ਖੈਰ, ਭਾਜਪਾ ਦੀ ਗੱਲ ਹੋਈ ਹੈ ਮਿੰਟੂ ਜੀ, ਜਦੋਂ ਭਾਜਪਾ ਦੇ ਬਾਕੀ ਸੂਬਿਆਂ ਦੇ ਵਿੱਚ ਪ੍ਰਧਾਨ ਲਾਏ ਜਾ ਰਹੇ ਸੀ ਤੇ ਫਿਰ ਕੌਮੀ ਪ੍ਰਧਾਨ ਦੀ ਗੱਲ ਹੋਈ, ਤਾਂ ਉਦੋਂ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਨਾ ਸਵਾਲ ਉੱਤੇ ਥੱਲੇ ਉੱਤੇ ਥੱਲੇ ਹੋ ਰਿਹਾ ਸੀਗਾ ਵੀ ਪੰਜਾਬ ਦੇ ਪ੍ਰਧਾਨ ਦਾ ਕੀ ਬਣੇਗਾ, ਜਾਖੜ ਸਾਹਿਬ ਹੀ ਪ੍ਰਧਾਨ ਰਹਿਣਗੇ ਜਾਂ ਕੋਈ ਹੋਰ। ਕਹਿੰਦੇ ਵੀ ਕਾਰਜਕਾਰੀ ਪ੍ਰਧਾਨ ਤੇ ਅਸ਼ਵਨੀ ਕੁਮਾਰ ਲਾਤੇ ਇਹਨਾਂ ਨੇ, ਤੇ ਹੁਣ ਜਾਖੜ ਸਾਹਿਬ ਬਣੇ ਰਹਿਣਗੇ ਜਾਂ ਫਿਰ ਹੌਲੀ ਹੌਲੀ ਉਤਲੀ ਕੁਰਸੀ ਤੱਕ ਵੀ ਕੋਈ ਹੋਰ ਪਹੁੰਚੇਗਾ?
ਜਾਖੜ ਸਾਹਿਬ ਇੱਕ ਪ੍ਰੋਬਲਮ ਫੇਸ ਕਰ ਰਹੇ ਸਨ। ਪ੍ਰੋਬਲਮ ਕੀ ਸੀਗੀ ਕਿ ਭਾਜਪਾ ਦੇ ਜਿਹੜੇ RSS background leader ਨੇ,
ਜੀ,
ਉਹ ਉਹਨਾਂ ਨੂੰ ਪਰਵਾਹ ਨਹੀਂ ਸੀ ਕਰ ਰਹੇ।
ਹੂੰ
ਉਹਦਾ ਇੱਕ ਵੱਡਾ ਕਾਰਨ ਆ। ਵੱਡਾ ਕਾਰਨ ਇਹ ਆ ਕਿ ਉਹ ਕਹਿੰਦੇ ਆ ਕਿ ਜਿੱਥੇ ਵੀ ਜਾਖੜ ਸਾਹਿਬ ਜਾਂਦੇ ਨੇ, ਉਹਨਾਂ ਦੀ ਜਿਹੜੀ ਤਰਜੀਹ ਹੁੰਦੀ ਹੈ ਉਹ ਭਾਜਪਾ ਦਾ ਕੈਡਰ ਨਾ ਹੋ ਕੇ ਜਿਹੜਾ ਕਾਂਗਰਸ ਦਾ ਪੁਰਾਣਾ ਕੈਡਰ ਆ ਜਾਂ ਉਹਨਾਂ ਦੇ ਨਾਲ ਅੱਜ ਵੀ ਕਿਤੇ ਜੁੜਿਆ ਵਿਅਕਤੀਗਤ ਤੌਰ ਤੇ, ਕਿ ਉਧਰ ਤਰਜੀਹੀ ਮਾਹੌਲ ਬਣਾਉਂਦੇ ਆ।
ਹੂੰ ਹੂੰ ਜੀ।
ਤੇ ਇਹਦੇ ਵਿੱਚ ਤੁਸੀਂ ਦੇਖਿਆ ਹੋਊਗਾ, ਕੁਝ ਸਮਾਂ ਪਹਿਲਾਂ ਭਾਜਪਾ ਦੇ ਲੀਡਰਾਂ ਨੇ ਇੱਕ ਚਿੱਠੀ ਲਿਖੀ ਹੈ, ਐਸੀ ਵੀ ਚਰਚਾ ਹੋਈ। ਹਾਲਾਂਕਿ ਚਿੱਠੀ ਦੀ ਕਾਪੀ ਮੈਂ ਕਿਤੇ ਦੇਖੀ ਨਹੀਂ, ਪਰ ਕੁਝ ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਨੇ ਉਹਨਾਂ ਨੇ ਮਤਲਬ ਕਿ ਇਸ ਗੱਲ ਵੱਲ ਆਪਦੀ ਹਾਈ ਕਮਾਂਡ ਦਾ ਧਿਆਨ ਵੀ ਦਿਵਾਇਆ ਸੀ।
ਹੂੰ ਜੀ।
ਜਾਖੜ ਸਾਹਿਬ ਦਾ ਅਸਤੀਫਾ ਹੋ ਚੁੱਕਾ ਸੀ। ਜਾਖੜ ਸਾਹਿਬ ਨੇ ਪਹਿਲਾਂ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਸਰਗਰਮੀ ਵਧਾਈ।
ਹੂੰ
ਹੁਣ ਗੱਲ ਇਹ ਆ ਕਿ ਜਾਖੜ ਸਾਹਿਬ ਦਾ ਅਸਤੀਫਾ ਪ੍ਰਵਾਨ ਹੋਵੇ ਜਾਂ ਨਾ ਹੋਵੇ, ਮੈਨੂੰ ਨਹੀਂ ਪਤਾ ਉਹਦਾ ਕੀ ਬਣੇਗਾ ਕੀ ਨਹੀਂ ਬਣੇਗਾ।
ਹੂੰ
ਜਾਖੜ ਸਾਹਿਬ ਕੀ ਦਿੱਲੀ ਦੀ ਰਾਜਨੀਤੀ 'ਚ ਜਾਂਦੇ ਆ ਜਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੀ ਰਹਿੰਦੇ ਆ, ਮੈਂ ਉਸ ਬਾਰੇ ਕੋਈ ਟੀਕਾ ਟਿੱਪਣੀ ਨਹੀਂ ਕਰਨ ਦੀ ਪੋਜੀਸ਼ਨ ਦੇ ਵਿੱਚ। ਪਰ ਇੱਕ ਚੀਜ਼ ਸਾਫ਼ ਆ ਕਿ ਉਹਨਾਂ ਨੇ Ashwani ਸ਼ਰਮਾ ਨੂੰ ਲਾ ਦਿੱਤਾ ਬਰੋਬਰ, ਜਿਹੜੇ ਕਿ RSS ਦੇ ਕਹਿ ਲਓ ਕਿ ਵਫਾਦਾਰ ਸਿਪਾਹੀ ਨੇ।
ਜੀ, ਹੂੰ ਜੀ।
ਤਾਂ ਇਹਦੇ ਨਾਲ ਇੱਕ ਮੈਸੇਜ ਉਹਨਾਂ ਨੇ ਆਪਣੇ ਬੰਦਿਆਂ ਨੂੰ ਦੇ ਦਿੱਤਾ ਕਿ ਲਓ ਚੱਕੋ, ਆਲਾ ਚੱਕ, ਮੈਂ ਆ ਗਿਆ, ਕਿ ਭਾਈ ਤੁਹਾਡਾ ਬੰਦਾ, ਤੁਹਾਡੀ ਪਸੰਦ ਵਾਲਾ ਬੰਦਾ ਆ ਗਿਆ।
ਜੀ ਜੀ ਬਿਲਕੁਲ। ਹੂੰ
ਠੀਕ ਹੈ ਨਾ ਜੀ? ਹੁਣ ਤੁਸੀਂ ਉਹਨੂੰ ਚਾਹੇ ਕਾਰਜਕਾਰੀ ਕਹਿ ਲਓ, ਵੈਸੇ ਮੈਂ ਤੇ ਉਹਨੂੰ ਸਮਾਨਾਂਤਰ ਕਹੂੰਗਾ, ਪੈਰਲਲ,
ਹੂੰ ਹਾਂ ਬਿਲਕੁਲ, ਕਾਰਜਕਾਰੀ ਰੱਖਿਆ ਕਿ ਬਰਾਬਰ।
ਕਿ ਜਾਖੜ ਸਾਹਿਬ ਦੇ ਬਰੋਬਰ ਇੱਕ ਚਿਹਰਾ ਉਤਾਰ ਦਿੱਤਾ ਉਹਨਾਂ ਨੇ ਮੈਦਾਨ ਦੇ ਵਿੱਚ।
ਜੀ। ਹੂੰ
ਤਾਂ ਜਿਹੜੇ ਭਾਜਪਾ ਵਾਲੇ ਉਹ ਉਹਨੂੰ ਵੇਖ ਕੇ ਖੁਸ਼ ਹੋ ਜਾਣਗੇ, ਜਿਹੜੇ ਸਾਬਕਾ ਕਾਂਗਰਸੀ ਉਹ ਇਹਨਾਂ ਨੂੰ ਵੇਖ ਕੇ ਖੁਸ਼ ਹੋ ਜਾਣਗੇ।
ਹੂੰ ਵਿੱਚੋਂ ਰੱਖਣਾ ਬਾਅਦ ਚ ਕਿਹੜਾ, ਉਹ ਮੌਕੇ ਤੇ ਡਿਸਾਈਡ ਹੋ ਜਾਊਗਾ।
ਇੱਕ ਮਿਆਨ 'ਚ ਵੇ ਦੋ ਤਲਵਾਰਾਂ ਕਿੱਦਾਂ ਰੱਖੇਗਾ ਨਾ ਤੂੰ, ਚੋਰੀ ਚੋਰੀ ਵੇ ਕਿੰਨਾ ਚਿਰ ਲੱਜਤਾ ਚੱਖੇਗਾ।
ਜੀ ਹਾਂਜੀ।
ਇੱਕ ਮਿਆਨ 'ਚ ਦੋ ਤਲਵਾਰਾਂ ਨੂੰ ਦੱਸ ਕਿੱਦਾਂ ਰੱਖੇਗਾ।
ਹੂੰ ਹੂੰ
ਲਾ ਵੀ ਰਾਵੀ ਕਿਤੇ ਕਿਤੇ ਗੱਲ ਤੇ ਟਿਕਾਣੇ ਹੀ ਲਾ ਜਾਂਦਾ ਸੀ। ਤਾਂ ਖੈਰ ਇਹ ਤੇ ਹੁਣ ਪਤਾ ਲੱਗੇਗਾ, ਪਰ ਹਾਈ ਕਮਾਨ ਨੇ ਪੰਜਾਬ ਦੇ ਦ੍ਰਿਸ਼ਟੀਕੋਣ ਤੋਂ ਆਪਦਾ ਫੈਸਲਾ ਜਿਹੜਾ ਸੋਚ ਸਮਝ ਕੇ ਲੈਣਾ ਸ਼ੁਰੂ ਕਰ ਦਿੱਤਾ ਕਿ ਭਾਈ ਜਿਹੜੇ ਟਕਸਾਲੀ ਭਾਜਪਾਈ ਆ, ਘੱਟੋ ਘੱਟ ਉਹਨਾਂ ਨੂੰ ਨਾਲ ਜੋੜੇ ਤੋਂ ਬਗੈਰ ਸ਼ਹਿਰੀ ਖੇਤਰਾਂ ਦੇ ਵਿੱਚ ਜੋ ਸਾਡਾ ਅਸਰ ਹੋਣਾ ਚਾਹੀਦਾ ਉਹ ਨਹੀਂ ਹੋਣਾ।
ਜੀ। ਹੂੰ ਹੂੰ।
ਇਸੇ ਕਰਕੇ ਇਹ ਫੈਸਲਾ ਮੇਰੇ ਖਿਆਲ ਦੇ ਨਾਲ ਉਹਨਾਂ ਨੇ ਲਿਆ।
ਜੀ ਜੀ ਬਿਲਕੁਲ ਜੀ। ਸੁਖਬੀਰ ਸੰਧੂ ਹੋਰਾਂ ਦਾ ਇੱਕ ਕਮੈਂਟ ਹੈ ਜੀ, ਕਹਿੰਦੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਵਿੱਚੋਂ ਇੱਕ ਹੋਰ ਕੈਂਡੀਡੇਟ ਮੋਦੀ ਸਰਕਾਰ 'ਚ ਮਿਨਿਸਟਰ ਬਣੂ, ਬਿੱਟੂ ਵਾਲੀ ਤਰ੍ਹਾਂ ਕਹਿੰਦੇ ਚਾਹੇ ਰਾਜ ਸਭਾ ਦਾ ਮੈਂਬਰ ਬਣਾਉਣ। ਤੇ ਭਾਜਪਾ ਆਪਣੇ ਪੁਰਾਣੇ ਵਰਕਰਾਂ ਨੂੰ ਨਹੀਂ ਭੁੱਲਦੀ, ਜਦੋਂ ਇਹਨਾਂ ਦਾ ਕਦੇ ਮਾਹੌਲ ਬਣਿਆ ਤਾਂ ਇਹਨਾਂ ਨੇ ਦੂਜੀਆਂ ਪਾਰਟੀਆਂ ਤੋਂ ਆਏ ਲੋਕਾਂ ਨੂੰ ਪਿੱਛੇ ਕਰਕੇ ਪੁਰਾਣੇ ਬੰਦਿਆਂ ਨੂੰ ਟਿਕਟਾਂ ਦੇਣੀਆਂ, ਦੂਜੀਆਂ ਪਾਰਟੀਆਂ ਤੋਂ ਆਏ ਲੋਕਾਂ ਨੂੰ ਵਰਤ ਰਹੇ ਨੇ, ਬੱਲੀ ਸਾਹਿਬ ਕਹਿ ਰਹੇ ਨੇ ਜੀ। ਚਲੋ ਇਹ ਦੋਸਤਾਂ ਦੇ ਖਿਆਲ ਨੇ।
ਨਹੀਂ, ਇਹਨਾਂ ਦੀ ਗੱਲ ਬਿਲਕੁਲ ਠੀਕ ਮੈਂ ਸਮਝਦਾ ਹੈਗੀ ਆ ਕਿ ਇਹਨਾਂ ਨੇ ਵੇਖ ਲਓ ਕਿ ਜਾਖੜ ਸਾਹਿਬ ਨੂੰ ਵੀ ਮੂੰਹ ਮੁਲਾਜ਼ੇ ਦੇ ਤੌਰ ਤੇ ਰੱਖਿਆ, ਐਸੀ ਗੱਲ ਨਹੀਂ ਹੈ। ਜਾਖੜ ਸਾਹਿਬ ਦੀ ਮਹੱਤਤਾ ਨਹੀਂ ਘਟੇਗੀ, ਜਾਖੜ ਸਾਹਿਬ ਦੀ ਆਪਣੀ ਇੱਕ ਮਹੱਤਤਾ ਹੈ, ਪਰ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਟਕਸਾਲੀ ਚਾਹੁੰਦੇ ਸੀ ਉਹ ਕਰ ਵੀ ਦਿੱਤਾ ਹੈ।
ਹੂੰ ਜੀ। ਹੂੰ। ਹੂੰ।
ਠੀਕ ਹੈ ਨਾ ਜੀ?
ਜੀ
ਹੁਣ ਇਹਦੇ 'ਚ ਤੁਸੀਂ ਕਹਿ ਸਕਦੇ ਹੋ ਕਿ ਸੱਪ ਵੀ ਕੁੱਟ ਲਿਆ, ਸੋਟਾ ਵੀ ਬਚਾ ਲਿਆ, ਉਹ ਵੀ ਵਰਤ ਸਕਦੇ ਹੋ ਤੁਸੀਂ।
ਜੀ। ਜਾਖੜ ਸਾਹਿਬ ਵੀ ਉੱਥੇ ਨੇ, ਹਿਲਾਏ ਨਹੀਂ ਤੇ ਨਵਾਂ ਬੰਦਾ ਵੀ ਲੈ ਆਏ।
ਹਾਂਜੀ ਹਾਂਜੀ।
ਜੀ ਚਲੋ ਜੀ, ਖੈਰ ਦੇਖਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ, ਪਰ।